ਇਸ ਸੰਸਾਰ ਵਿੱਚ ਸਭ ਕੁਝ ਕਿਸਮਤ ਦੇ ਲੇਖਾਂ ਅਨੁਸਾਰ ਹੀ ਹੁੰਦਾ ਹੈ। ਕਈ ਵਾਰ ਅਸੀਂ ਸੋਚਦੇ ਹਾਂ ਕਿ ਸਾਡੀ ਮਿਹਨਤ ਨਾਲ ਸਾਨੂੰ ਸਫਲਤਾ ਮਿਲੇਗੀ, ਪਰ ਕਈ ਵਾਰ ਨਤੀਜਾ ਉਹ ਨਹੀਂ ਹੁੰਦਾ ਜਿਵੇਂ ਅਸੀਂ ਸੋਚ ਕੇ ਰੱਖਿਆ ਹੁੰਦਾ ਹੈ। ਅਸੀਂ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਦੁਆਰਾ ਸਮਝਾਉਂਦੇ ਹਾਂ ਕਿ ਕਿਸਮਤ ਕੀ ਹੈ ਅਤੇ ਇਸ ਦਾ ਜੀਵਨ ਵਿੱਚ ਕੀ ਮਹੱਤਵ ਹੈ। ਮਾਨਸਾ ਇੱਕ ਛੋਟੇ ਪਿੰਡ ਦਾ ਨਿਵਾਸੀ ਸੀ। ਉਹ ਬਹੁਤ ਮਿਹਨਤੀ ਸੀ ਅਤੇ ਸਦਾ ਆਪਣੇ ਕੰਮ ਵਿੱਚ ਲੱਗਾ ਰਹਿੰਦਾ ਸੀ। ਉਸਨੇ ਆਪਣੇ ਪਿੰਡ ਵਿੱਚ ਬਹੁਤ ਨਾਮ ਕਮਾਇਆ ਸੀ, ਪਰ ਉਸਨੂੰ ਆਪਣੇ ਮਨ ਦਾ ਸੁੱਖ ਨਹੀਂ ਮਿਲਦਾ ਸੀ। ਉਹ ਸੋਚਦਾ ਸੀ ਕਿ ਉਸ ਨੂੰ ਕਿਸਮਤ ਦਾ ਫਲ ਉਸ ਨੂੰ ਕਦੇ ਨਹੀਂ ਮਿਲਦਾ। ਇੱਕ ਦਿਨ ਮਾਨਸਾ ਨੇ ਸੁਣਿਆ ਕਿ ਪਿੰਡ ਦੇ ਨੇੜੇ ਇੱਕ ਬਾਬਾ ਆਏ ਹਨ, ਜੋ ਲੋਕਾਂ ਦੀਆਂ ਕਿਸਮਤ ਦੇ ਬਾਰੇ ਦੱਸਦੇ ਹਨ। ਮਾਨਸਾ ਉਹਨਾਂ ਬਾਬਾ ਜੀ ਦੇ ਕੋਲ ਗਿਆ ਅਤੇ ਉਹਨਾਂ ਨੂੰ ਆਪਣੇ ਜੀਵਨ ਦੇ ਦੁੱਖੜੇ ਸੁਣਾਏ। ਬਾਬਾ ਜੀ ਨੇ ਹੱਸ ਕੇ ਕਿਹਾ, "ਪੁੱਤਰ, ਸਭ ਕੁਝ ਕਰਨ ਵਾਲਾ ਰੱਬ ਹੈ। ਤੂੰ ਆਪਣੀ ਮਿਹਨਤ ਕਰਦਾ ਰਹੋ, ਪਰ ਨਤੀਜਾ ਰੱਬ ਦੇ ਹੱਥ ਹੈ। ਜਿਸ ਦਿਨ ਤੇਰੀ ਕਿਸਮਤ ਵਿੱਚ ਹੈ, ਉਸੇ ਦਿਨ ਤੈਨੂੰ ਸਭ ਕੁਝ ਮਿਲ ਜਾਵੇਗਾ।" ਮਾਨਸਾ ਨੇ ਬਾਬਾ ਜੀ ਦੀਆਂ ਗੱਲਾਂ ਸੁਣ ਕੇ ਥੋੜ੍ਹਾ ਸੰਤੋਖ ਕੀਤਾ। ਉਸ ਨੂੰ ਸਮਝ ਆ ਗਿਆ ਕਿ ਜਦੋਂ ਤੱਕ ਕਿਸਮਤ ਸਾਥ ਨਹੀਂ ਦੇਵੇਗੀ, ਉਦੋਂ ਤੱਕ ਉਸ ਦੀ ਕਿਸਮਤ ਫਲ ਨਹੀਂ ਦੇਵੇਗੀ। ਉਸ ਨੇ ਆਪਣੇ ਆਪ ਨੂੰ ਤਸੱਲੀ ਦਿੱਤੀ ਅਤੇ ਆਪਣੇ ਮਨ ਨੂੰ ਸ਼ਾਂਤੀ ਦਿੱਤੀ ਅਤੇ ਫਿਰ ਤੋਂ ਆਪਣਾ ਕੰਮ ਸ਼ੁਰੂ ਕਰ ਦਿੱਤਾ। ਫੇਰ 4 ਸਾਲ ਬਾਅਦ ਮਾਨਸਾ ਨੇ ਸਵੇਰੇ ਆਪਣੇ ਖੇਤ ਵਿੱਚ ਕੰਮ ਕਰਦਿਆਂ ਇੱਕ ਅਜੀਬ ਜਿਹਾ ਚਮਕਦਾ ਪੱਥਰ ਦੇਖਿਆ। ਉਹ ਪੱਥਰ ਉਠਾ ਕੇ ਦੇਖਣ ਲੱਗਾ। ਉਹ ਪੱਥਰ ਕੋਈ ਆਮ ਪੱਥਰ ਨਹੀਂ ਸੀ, ਤਾਂ ਉਹ ਪੱਥਰ ਸੁਨਹਿਰੀ ਸੀ। ਮਾਨਸਾ ਨੇ ਸੋਚਿਆ ਕਿ ਇਹ ਰੱਬ ਦੀ ਰਹਿਮਤ ਹੈ। ਉਸ ਨੇ ਉਸ ਪੱਥਰ ਨੂੰ ਬਾਜ਼ਾਰ ਵਿੱਚ ਵੇਚਿਆ ਅਤੇ ਉਸ ਨੂੰ ਉਸ ਦਾ ਮੁੱਲ ਮਿਲਿਆ ਜੋ ਉਹ ਕਦੇ ਸੋਚ ਨਹੀਂ ਸਕਦਾ ਸੀ। ਮਾਨਸਾ ਨੇ ਉਸ ਪੈਸੇ ਨਾਲ ਆਪਣੇ ਪਿੰਡ ਵਿੱਚ ਕਈ ਲੋਕਾਂ ਦੀ ਮਦਦ ਕੀਤੀ ਅਤੇ ਆਪਣੇ ਪਰਿਵਾਰ ਨੂੰ ਇੱਕ ਚੰਗਾ ਜੀਵਨ ਦਿੱਤਾ। ਉਹ ਬਹੁਤ ਖੁਸ਼ ਸੀ ਅਤੇ ਉਸ ਨੂੰ ਸਮਝ ਆ ਗਿਆ ਕਿ ਰੱਬ ਨੇ ਉਸ ਦੀ ਮਿਹਨਤ ਦਾ ਫਲ ਦੇਣਾ ਸੀ, ਪਰ ਉਸ ਦੀ ਕਿਸਮਤ ਦੇ ਅਨੁਸਾਰ। ਅਤੇ ਤੁਸੀਂ ਵੀ ਆਪਣੀ ਜ਼ਿੰਦਗੀ ਦੀ ਟੈਨਸ਼ਨ ਲੈਣੀ ਛੱਡ ਦਿਓ ਅਤੇ ਜੋ ਕੁਝ ਵੀ ਮਿਲਣਾ ਹੈ, ਆਪਣੀ ਕਿਸਮਤ ਨਾਲ ਹੀ ਮਿਲਣਾ ਹੈ।